बहुत ही गुंडागर्दी का नाच हमें देखने को मिल रहा है। यहाँ पे गुंडे आके बूथ को कैप्चर करने की कोशिश कर रहे हैं।
ਆਪਾਂ ਦੇਖੋ ਕੋਆਪਰੇਟ ਕਰਕੇ ਵਧੀਆ ਤਰੀਕੇ ਨਾਲ ਫ੍ਰੀ ਫੇਅਰ ਇਲੈਕਸ਼ਨ ਕਰਾਉਣੀ ਆਪਾਂ ਕੋਈ।
ਅਸੀਂ ਕੋਆਪਰੇਟ ਕਰਨੇ ਆ ਤੇ ਦੇਖੋ, ਸਵੇਰ ਦਾ ਤਾਂ ਅਸੀਂ ਇਹੀ ਚਾਹੁੰਦੇ ਆ ਵੀ ਬਸ ਹੁਣ ਜੇ ਲਾਸਟ
ਨਹੀਂ ਨਹੀਂ, ਬਿਲਕੁਲ ਭਾਜੀ, ਕਰਾਂਗੇ ਕੋਆਪਰੇਟ। ਹਾਂ, ਮੈਂ
ਚੰਗੀ ਭਲੀ ਤਿੰਨ ਵਜੇ ਤੱਕ ਸਹੀ
ਮੂਮੈਂਟ ਹੈ, ਜਰਾ ਤੁਹਾਡੀ ਜ਼ਿੰਮੇਵਾਰੀ ਹੈ।
ਕਿਹਾ ਬਿਲਕੁਲ ਨਹੀਂ ਹੁੰਦਾ ਹੁਣ ਵੀ।
ਗਿਣਤੀ ਚੱਲੀ, ਇਹਨਾਂ ਨੇ ਪੰਦਰਾਂ ਵੀਹ ਮੁੰਡੇ ਆਏ ਆ, ਨਾਲ ਹੀ ਅੰਦਰ ਸਿੱਧੇ ਵੜਨਦੇ ਆ, ਫੋਟੋ ਕਾਪੀਆਂ ਲੈ ਕੇ ਅੰਦਰ ਤੱਕ ਵੜਨਦੇ ਆ।
ਮੈਂ ਕਿਹਾ ਛੋਟੇ ਵੀਰ, ਚਿੰਤਾ ਨਾ ਕਰੋ, ਬਿਲਕੁਲ ਆਪਾਂ ਇੱਥੇ ਨਾ ਮੈਂ
ਸਾਡੇ ਗਲ ਪਏ ਅੰਦਰ। ਅਸੀਂ ਮੈਂ ਪੋਲਿੰਗ ਏਜੰਟ ਬੈਠਾ, ਏ ਗਰੁੱਪ ਐਵਨਿਊ ਪੰਚਾਇਤ ਹੈਗੀ ਆ, ਬੂਥ ਨੰਬਰ ਚਾਲੀ ਹੈਗਾ। ਉੱਥੋਂ ਨਾ ਹੀ ਮੇਰਾ ਅੰਦਰ ਮੈਨੂੰ ਜਾਣ ਦਿੰਦੇ ਵੀ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਇਹਨਾਂ ਨੇ ਸਾਰਿਆਂ ਨੇ।
ਵੋਟਰ ਜਿਹੜੇ ਨਾ ਉਹ ਵੋਟਾਂ ਪਾ ਕੇ ਇੱਥੇ ਖੜੇ ਸੀ, ਉਹਨਾਂ ਨੂੰ ਕਹਿਤਾ ਵੀ ਜਿੰਨੇ ਪਾ ਲਈਆਂ ਵੋਟਾਂ ਜਾਓ ਬਸ, ਹਨਾ? ਮਤਲਬ ਪੂਰਾ ਪ੍ਰੋਪਰ ਕੰਟਰੋਲ ਹੋਊਗਾ, ਕੋਈ ਦਿੱਕਤ ਪਰੇਸ਼ਾਨੀ।
ऐसे इलेक्शन मैंने कभी नहीं देखे कि वो बूथ को कैप्चर करके ये जीतना चाहते हैं, क्योंकि लोगों ने इनको धुतकार दिया है, वो उनको वोट नहीं डालना चाहते।
ਪੁਲਿਸ ਪ੍ਰਸ਼ਾਸਨ ਨੂੰ ਵੀ ਧੱਕੇ ਮਾਰੇ ਇਹਨਾਂ ਨੇ ਖੁਦ ਨੇ। ਰਮਣੀਕ ਸਰਪੰਚ ਹੈਗਾ ਵਾ, ਪਤਾ ਇਹ ਕਦੀ ਝਾੜੂ ਵੱਲ ਹੋ ਜਾਂਦਾ, ਕਦੀ ਕਾਂਗਰਸ ਵੱਲ ਹੋ ਜਾਂਦਾ, ਕਦੀ ਤੱਕੜੀ ਵੱਲ ਹੋ ਜਾਂਦਾ, ਕਦੀ ਕਿਸੇ ਵੱਲ ਹੋ ਜਾਂਦਾ।
ਉਹ ਕਿਹੜੀ ਪਾਰਟੀ ਦਾ?
ਇਹਦਾ ਕੋਈ ਜ਼ਮੀਰ ਥੋੜ੍ਹੀ ਹੈਗਾ ਬੰਦੇ ਦਾ।
इंफॉर्मेशन मिली थी कि यहाँ पे नवज्योति स्कूल में जो बूथ है वहाँ पे कुछ अ, कुछ जो शरारती अंसर बाहर अ, उनकी बहसबाजी चल रही है। हम इमीडिएटली मौके पे आए हैं, यहाँ पे सारा क्लियर किया गया। जो वोटर वोट डालने के बाद बाहर खड़े थे उन सभी को डिस्पर्स किया गया है। बिल्कुल लॉ एंड ऑर्डर मेंटेन है, सारा मामला पीसफुल है।
झगड़ा इन्होंने हमारे जो अ, अंदर पोलिंग एजेंट बैठा था उसको यहाँ से भगाने के लिए कि आप बाहर बैठ जाओ, बूथ कैप्चर करने की कोशिश की।
ਇਹਨਾਂ ਦਾ ਬੰਦਾ ਪੋਲਿੰਗ ਏਜੰਟ ਬੈਠਾ ਵਾ, ਇਹ ਉਹਦੀ ਵ- ਮੌਕੇ ਥਾਂ ਤੇ ਇਹ ਬੈਠਾ ਸੀ, ਉਹ ਉਹਦੀ ਥਾਂ ਤੇ ਬੰਦਾ ਹੋਰ ਆ ਗਿਆ।
ਧੱਕਾ ਮਾਰ ਕੇ ਬਾਹਰ ਕੱਢ।
पहुंचे हैं, क्या हुआ?
देखो, मैं भारतीय जनता पार्टी अमृतसर का अध्यक्ष हूँ। यहाँ पे नौशहरा में जो हमारी हो रही है, बहुत ही गुंडागर्दी का नाच हमें देखने को मिल रहा है। यहाँ पे गुंडे आके बूथ को कैप्चर करने की कोशिश कर रहे हैं। मैंने police अ, यहाँ पे जो कंसर्न्ड एस एच ओ हैं और उनके डिप्टी, उनको भी बताया है, लेकिन ऐसे इलेक्शन मैंने कभी नहीं देखे कि वो बूथ को कैप्चर करके ये जीतना चाहते हैं, क्योंकि लोगों ने इनको धुतकार दिया है, वो उनको वोट नहीं डालना चाहते। सुबह से मैं देख रहा हूँ कोई सौ के करीब गाड़ियाँ लेके ये घूम रहे हैं और लोगों को डरा रहे हैं, धमका रहे हैं। इवन हमारे जो भारतीय जनता पार्टी के अंदर पोलिंग एजेंट बैठे हैं, या बाहर जो हमारे अ, कार्यकर्ता बैठे हैं, उनको भी डरा रहे हैं ताकि यहाँ से चले जाओ, बूथ नहीं लगाना है यहाँ पे, इसलिए। लेकिन हम डरने वाले नहीं हैं। हमारे भारतीय जनता पार्टी के कार्यकर्ता सारे बहुत ही अ, यहाँ पे बैठे हुए सुबह के दृढ़ हैं और वो हम ज़रूर ये इलेक्शन भी जीतेंगे और इनकी गुंडागर्दी का जवाब भी हम देंगे।
झगड़ा भी किया गया?
और प्लीज़, झगड़ा इन्होंने हमारे जो अ, अंदर पोलिंग एजेंट बैठा था उसको यहाँ से भगाने के लिए कि आप बाहर बैठ जाओ, बूथ कैप्चर करने की कोशिश की, लेकिन उसका फ़ोन आया, हम वहाँ तुरंत अ, मैं और मेरे सारे भारतीय जनता पार्टी के कार्यकर्ता हम यहाँ पे पहुँचे हैं। हम यहाँ पे गुंडागर्दी।
अपना नाम बता दीजिए, क्या हुआ?
ਨਾ ਮੇਰਾ ਹਰਮੀਤ ਸਿੰਘ ਆ, ਬੀਜੇਪੀ ਵੱਲੋਂ ਆਪਣਾ ਮੈਂ ਪੋਲਿੰਗ ਏਜੰਟ ਹੈਗਾ ਵਾਂ ਤੇ ਸਾਡੀ ਸਿਸਟਰ ਖੜੀ ਹੈਗੀ ਬੀਜੇਪੀ ਵੱਲੋਂ ਅਰਪਿਤਾ ਕੌਰ, ਤੇ ਸਾਡੇ।
ਗਲ ਪਏ ਅੰਦਰ। ਅਸੀਂ ਮੈਂ ਪੋਲਿੰਗ ਏਜੰਟ ਬੈਠਾ, ਏ ਗਰੁੱਪ ਐਵਨਿਊ ਪੰਚਾਇਤ ਹੈਗੀ ਆ, ਬੂਥ ਨੰਬਰ ਚਾਲੀ ਹੈਗਾ। ਉੱਥੋਂ ਨਾ ਹੀ ਮੇਰਾ ਅੰਦਰ ਮੈਨੂੰ ਜਾਣ ਦਿੰਦੇ ਵੀ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਇਹਨਾਂ ਨੇ ਸਾਰਿਆਂ ਨੇ।
ਜਦੋਂ ਅੰਦਰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ, ਕੌਣ ਕੌਣ ਇੱਥੇ ਪੁਲਿਸ ਪ੍ਰਸ਼ਾਸਨ ਹੈਗਾ ਸੀ ਉਦੋਂ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਹੈਗਾ, ਪੁਲਿਸ ਪ੍ਰਸ਼ਾਸਨ ਨੂੰ ਵੀ ਧੱਕੇ ਮਾਰੇ ਇਹਨਾਂ ਨੇ ਖੁਦ ਨੇ। ਰਮਣੀਕ ਸਰਪੰਚ ਹੈਗਾ ਵਾ।
ਉਹ ਕਿਹੜੀ ਪਾਰਟੀ ਦਾ?
ਪਤਾ ਇਹ ਕਦੀ ਝਾੜੂ ਵੱਲ ਹੋ ਜਾਂਦਾ, ਕਦੀ ਕਾਂਗਰਸ ਵੱਲ ਹੋ ਜਾਂਦਾ, ਕਦੀ ਤੱਕੜੀ ਵੱਲ ਹੋ ਜਾਂਦਾ, ਕਦੀ ਕਿਸੇ ਵੱਲ ਹੋ ਜਾਂਦਾ। ਇਹਦਾ ਕੋਈ ਜ਼ਮੀਰ ਥੋੜ੍ਹੀ ਹੈਗਾ ਬੰਦੇ ਦਾ।
ਤੇ ਕੋਈ ਹਥਿਆਰ ਹਥਿਊਰ ਸੀ ਉਹਨਾਂ ਕੋਲ?
ਨਾਲ ਸੱਤ ਅੱਠ ਹਾਂ ਹਥਿਆਰ, ਸੀਸੀਟੀਵੀ ਕੈਮਰੇ ਲੱਗੇ, ਉਹ ਵੇਖੋ ਪਿੱਛੇ ਤੁਹਾਡੇ ਕੈਮਰਾ ਦਿਖਾਉਂਦੇ ਆ ਬਾਹਰ ਗੇਟ ਦੇ। ਆਹ ਨਵਜੋਤੀ ਮਾਡਰਨ ਸਕੂਲ ਹੈਗਾ ਵਾ। ਤੇ ਗਲ ਪਏ ਆਣ ਕੇ ਮੇਰੇ, ਮੈਂ ਇਕੱਲਾ ਹਾਂ ਅੰਦਰ ਤੇ ਆ ਧੱਕੇ ਜਾਲੀ ਵੋਟਾਂ ਪਾਉਂਦੇ ਆ, ਧੱਕੇ ਕੀ ਆ, ਗਲ ਪਏ ਆ ਪੂਰੇ।
ਧੱਕੇ ਧੁੱਕੇ ਮਾਰੇ?
ਆਖੋ ਬਟਨ ਤੁਹਾਡੇ ਸਾਹਮਣੇ, ਆਖੋ ਬਟਨ ਪਾਟੇ ਆ।
ਤੇ ਤੁਸੀਂ ਬੀਜੇਪੀ ਵੱਲੋਂ ਬੀਜੇਪੀ ਵੱਲੋਂ ਜਿਹਨੂੰ ਟਿਕਟ ਮਿਲੀ, ਉਹ ਕੀ ਲੱਗਦੇ ਨੇ ਤੁਹਾਡੇ?
BJP ਤੋਂ, ਹਾਂਜੀ। ਸਿਸਟਰ ਹੈਗੇ ਸਾਡੇ।
ਤੁਹਾਡੇ ਸਿਸਟਰ?
ਹਾਂਜੀ, ਸਿਸਟਰ ਹੈਗੇ ਆ।
ਤੇ ਧੱਕਾ ਮੁੱਕੀ ਹੋ ਰਹੀ?
ਪੂਰਾ ਧੱਕਾ ਮੁੱਕੀ ਇਹਨਾਂ ਨੇ ਆ। ਪਹਿਲਾਂ ਤਿੰਨ ਵਜੇ ਤੱਕ ਬਹੁਤ ਵਧੀਆ ਚੱਲਦਾ ਰਿਹਾ ਸਿਸਟਮ, ਕੋਈ ਜਾਲੀ ਵੋਟ ਨਹੀਂ ਪੈਣ ਦਿੱਤੀ, ਬੜਾ ਵਧੀਆ ਸਿਸਟਮ ਚੱਲਦਾ ਰਿਹਾ। ਤਾਂ ਹੁਣ ਐਂਡ ਤੇ ਆਣ ਕੇ ਪੰਦਰਾਂ ਵੀਹ ਮੁੰਡੇ ਆ ਇੱਕੋ ਵਾਰੀ ਵੜ ਗਏ ਆ। ਬਾਅਦ ਚ ਹੁਣ ਨਹੀਂ ਮੁੰਡੇ ਆਏ ਉਦੋਂ ਦੇ, ਜਦੋਂ ਪੁਲਿਸ ਪਾਰਟੀ ਆਈ ਉਦੋਂ ਮੁੰਡੇ ਨਹੀਂ, ਮੁੰਡੇ ਭੱਜ ਗਏ ਨਾਲ ਹੀ।
ਜਦੋਂ ਧੱਕਾ ਮੁੱਕੀ ਕੀਤੀ ਉਦੋਂ ਪੁਲਿਸ ਮੌਜੂਦ ਨਹੀਂ?
ਉਦੋਂ ਪੁਲਿਸ ਵੀ ਮੌਜੂਦ ਸੀ, ਪਰ ਪੁਲਿਸ ਦੀ ਇਹਨਾਂ ਨੇ ਪੁਲਿਸ ਨੂੰ ਧੱਕੇ ਮਾਰੇ ਆ ਤੇ ਪੁਲਿਸ ਪੁਲਿਸ ਕੀ ਕਰੇ? ਪੁਲਿਸ ਦੇ ਖੁਦ ਮੁੱਕਰੀ ਜਾਂਦੀ ਵੀ ਇਹ ਪੁਲਿਸ ਪੁਲਿਸ ਵੀ ਇਹਨਾਂ ਦੀ ਵਿਕੀ ਹੋਈ ਆ, ਖੁਦ ਹੀ ਗੁਲਾਮ ਹੈਗੀ ਪੁਲਿਸ ਵੀ। ਆ ਕਾਂਗਰਸ ਆਮ ਪਾਰਟੀ ਸਰਕਾਰ ਨਿਕੰਮੀ ਸਰਕਾਰ, ਇੱਕ ਨੰਬਰ ਦੀ ਚੋਰ ਹੈਗੀ ਏ।
सारा जो अभी एलिगेशन लगाए जा रहे हैं कि झगड़ा किया गया है आम आदमी पार्टी की ओर से।
देखो जी, अभी हमें इंफॉर्मेशन मिली थी कि यहाँ पे नवज्योति स्कूल में जो बूथ है वहाँ पे कुछ अ, कुछ जो शरारती अनसर बाहर अ, उनकी बहसबाजी चल रही है। हम इमीडिएटली मौके पे आए हैं, यहाँ पे सारा क्लियर किया गया। जो वोटर वोट डालने के बाद बाहर खड़े थे उन सभी को डिस्पर्स किया गया है। बिल्कुल लॉ एंड ऑर्डर मेंटेन है, सारा मामला पीसफुल है। बाकी ब- अभी गेट बंद कर दिए गए हैं, चार बज चुके हैं जी।
ਮੈਂ ਅੰਦਰ ਹੀ ਮੈਂ ਪੋਲਿੰਗ
तो अभी जो वोटर हैं वो अभी ज- जो अंदर है उनकी वोट डाल के वो अभी चले जाएंगे।
जो एलिगेशन लगाया जा रहा था कि धक्के मार के बाहर निकाला गया, ऐसा कुछ है?
वो हम वेरीफाई कर लेंगे, अगर कैसी कोई बात हुई तो जो है एज पर लॉ देख।
ਇਹ ਪੋਲਿੰਗ ਏਜੰਟ ਹੈਗਾ ਨਹੀਂ ਸਰ, ਮੇਰੀ ਗੱਲ ਸੁਣੋ, ਬਸ
ਪੋਲਿੰਗ ਏਜੰਟ ਨੂੰ ਅੰਦਰ ਬਾਹਰ ਕਰ ਦਿੱਤਾ ਗਿਆ ਤਾਂ ਤੁਸੀਂ ਡਿਊਟੀ ਦੇ ਮੌਕੇ ਦੇ ਅਫਸਰ ਜੇ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ,
ਇਹਨਾਂ
ਹਾਂਜੀ
ਆ ਗਏ ਜੀ।
ਇਹਨਾਂ ਦਾ ਬੰਦਾ ਇਹਨਾਂ ਦਾ ਬੰਦਾ ਪੋਲਿੰਗ ਏਜੰਟ ਬੈਠਾ ਵਾ, ਇਹ ਉਹਦੀ ਵਾ- ਮੌਕੇ ਥਾਂ ਤੇ ਇਹ ਬੈਠਾ ਸੀ, ਉਹ ਇਹ
ਹਾਂਜੀ ਹਾਂਜੀ ਹਾਂਜੀ।
ਸਰ ਮੈਨੂੰ ਧੱਕਾ ਮਾਰ ਕੇ ਬਾਹਰ ਕੱਢ- ਧੱਕਾ ਮਾਰ
ਥਾਂ ਤੇ ਬੰਦਾ ਹੋਰ ਆ ਗਿਆ।
ਉਹਨਾਂ ਕਿਹਾ ਵੀ ਧੱਕਾ ਮਾਰ ਕੇ ਸਾਡੇ ਬਟਨ ਬਟਨ ਤੋੜ ਦਿੱਤੇ ਗਏ ਆ।
ਧੱਕਾ ਮਾਰ ਕੇ ਬਾਹਰ ਕੱਢੇ ਮੈਨੂੰ ਇਹਨਾਂ ਨੇ।
ਨਹੀਂ ਸਰ, ਇਹਨਾਂ ਦੀ ਥਾਂ ਤੇ ਬੰਦਾ ਉਹ ਆ ਗਿਆ ਵਾ, ਇਹ ਆਪਣੀ
ਹਾਂਜੀ ਹਾਂਜੀ
ਕੀ ਦੇ ਵਿੱਚ ਹੋਇਆ ਕੰਮ
ਪੁਲਿਸ ਦੀ
ਬਾਹਰ ਥਾਂ
ਸਾਰਾ?
ਮੌਜੂਦਗੀ ਦੇ ਵਿੱਚ ਹੋਇਆ
ਹੁਣ ਇਹ
ਹਾਂਜੀ ਹਾਂਜੀ।
ਸਾਰਾ ਕੁਝ। ਪੁਲਿਸ ਪੁਲਿਸ ਵੀ ਨਾਲ ਰਲੀ ਆ ਜੀ ਇਹਨਾਂ ਦੇ ਨਾਲ।
ਇੱਕ ਦੀ ਥਾਂ ਇੱਕ ਬਹਿਣਾ ਸੀ।
ਅੱਛਾ ਜੀ,
ਇੱਕ ਦੀ ਸਰ, ਇੱਕ ਦੀ ਥਾਂ ਇੱਕ ਬਹਿਣਾ, ਇਹ
ਚਾਰ ਬੰਦੇ ਹੋਣ ਵੀ ਇਹਨਾਂ ਦੇ ਅੰਦਰ ਆ ਨਾਲ।
ਓਕੇ
ਇਹ ਦੋ ਜਾਣੇ ਆ ਗਏ
ਫੋਟੋ ਕਾਪੀਆਂ ਦਾ ਫੋਟੋ
ਨਹੀਂ, ਇਹਨਾਂ
ਸੀ।
ਕਾਪੀਆਂ ਨਾਲ ਲੈ ਕੇ ਆਏ ਆ।
ਵੱਲੋਂ ਕਿਹਾ ਜਾ ਰਿਹਾ ਚਾਰ ਬੰਦੇ ਅੰਦਰ ਹੈਗੇ
ਓਕੇ ਜੀ।
ਹਾਂਜੀ,
ਚਾਰ ਬੰਦੇ ਅੰਦਰ ਆ ਗਏ ਕਹਿੰਦੇ ਉਹਨਾਂ ਦੇ।
ਉਹਨਾਂ ਉਹਨਾਂ ਦੇ। ਤੁਹਾਡੇ ਸਾਹਮਣੇ ਕਹਿ ਰਹੇ ਜੀ ਚਾਰ ਬੰਦੇ ਅੰਦਰ ਹੈਗੇ ਆ।
ਨਹੀਂ ਸਰ, ਇਹਨਾਂ ਅਸੀਂ ਇਹਨੂੰ ਤਾਂ ਕਿਹਾ ਕਿ ਬਾਹਰ ਆ ਜਾਓ, ਇਹਦੀ ਥਾਂ ਤੇ।
ਉਹ ਸਰ ਪੀਆਰਓ ਪੀਆਰਓ ਸਰ ਹੈਗੇ, ਉਹਨਾਂ ਨੂੰ ਪਤਾ ਸਾਰਾ ਕੁਝ ਕੀ ਹੋਇਆ ਵਾ।
ਇੱਕ ਮਿੰਟ ਭਾਜੀ, ਮੈਂ ਤੁਹਾਨੂੰ ਦੱਸਦਾ, ਦੋ ਮਿੰਟ ਦਿਓ ਸਾਨੂੰ
ਹਾਂਜੀ ਜੀ, ਆਓ ਜਾਓ
ਪੀਆਰਓ ਸਰ ਖੁਦ
ਸਾਰਾ ਵੈਰੀ
ਐਸਐਚ
ਮੌਕੇ ਤੇ ਹੈਗੇ।
ਦੋ ਮਿੰਟ ਸਾਨੂੰ ਵੈਰੀਫਾਈ ਕਰ ਲੈਣ ਦਿਓ ਨਾ ਸਾਰਾ ਸਾਰਾ।
ਸਾਹਿਬ, ਆਓ ਜੀ। ਕਰ ਲਓ, ਕਰ ਲਓ ਸਰ, ਕਰ ਲਓ ਜੀ।
ਇਹਨਾਂ ਦੇ ਪੋਲਿੰਗ ਏਜੰਟ ਬੈਠੇ ਨੇ ਅੰਦਰ ਤੇ ਇਹ ਵੀ ਹਰ ਇੱਕ ਪਾਰਟੀ ਦੇ ਇੱਕ ਹੀ ਪੋਲਿੰਗ ਏਜੰਟ ਬਹਿੰਦਾ ਅੰਦਰ ਜੀ, ਉਹ
ਅੱਛਾ ਜੀ।
ਸਰ ਮੈਨੂੰ ਧੱਕੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਜੀ,
ਦੂਜਾ ਜਾਏਗਾ ਜੇ ਬੈਠੇ ਨੇ। ਉਹ ਯਾਰ ਬ੍ਰਦਰ, ਡਬਲ ਡਬਲ ਨਹੀਂ ਹੁੰਦਾ, ਉਹ ਆਪਾਂ ਸਾਰਾ ਕਰ ਲੈਨੇ
ਇੱਕ ਮਿੰਟ ਜੀ, ਇੱਕ ਮਿੰਟ ਜੀ, ਗੱਲ
ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ।
ਕਰ ਲੈਨੇ ਵੈਰੀਫਾਈ। ਦੋ ਮਿੰਟ ਦਿਓ ਸਾਨੂੰ, ਕਰ ਲੈਣ ਦਿਓ, ਕਰ ਲੈਣ ਦਿਓ,
ਠੀਕ ਹੈ ਸਰ, ਠੀਕ ਹੈ, ਠੀਕ ਹੈ।
ਹਾਂਜੀ।
ਦੋ ਮਿੰਟ ਵੇਟ ਕਰ ਲਓ ਯਾਰ।